ਦੋਸਤੋ, ਸਤਿ ਸ਼੍ਰੀ ਅਕਾਲ ਜੀ। ਨਵੀਂ ਕਹਾਣੀ ਲੈ ਕੇ ਜੁੜਿਆ ਜੀ ਤੁਹਾਡੇ ਨਾਲ ਤੇ ਅੱਜ ਦੀ ਕਹਾਣੀ ਆ ਇੱਕ ਨਲਾਇਕ ਪੁੱਤ ਤੇ ਉਹਦੇ ਬੁੱਢੇ ਪਿਓ ਦੀ। ਬੜਾ ਨਲਾਇਕ ਪੁੱਤ ਸੀਗਾ ਜੀ ਉਹ। ਕੋਈ ਉਹਦਾ ਸੌਣ ਦਾ ਟਾਈਮ ਨਹੀਂ, ਕੋਈ ਉਹਦਾ ਉੱਠਣ ਦਾ ਟਾਈਮ ਨਹੀਂ, ਕੋਈ ਕੰਮ ਨਹੀਂ ਸੀ ਕਰਦਾ, ਸਾਰਾ ਦਿਨ ਵਿਹਲਾ ਪਿਆ ਰਹਿੰਦਾ ਸੀ। ਪਿਓ ਸਾਰਾ ਕੰਮ ਕਰਦਾ ਸੀ, ਉਹਨੂੰ ਪਾਲਦਾ ਸੀ ਤੇ ਉਹਦੀ ਉਮਰ ਕਾਫੀ ਹੋਈ ਜਾਂਦੀ ਸੀ, ਪਰ ਮੁੰਡਾ ਕੋਈ ਵੀ ਕੰਮ ਕਰਕੇ ਰਾਜੀ ਨਹੀਂ ਸੀ। ਹੁਣ ਉਹ ਪਿਓ ਜਿਹੜਾ ਇਸ ਗੱਲ ਨੂੰ ਲੈ ਕੇ ਬੜਾ ਪਰੇਸ਼ਾਨ ਸੀ ਵੀ ਮੇਰਾ ਮੁੰਡਾ ਕਿਉਂ ਪਿਆ ਰਹਿੰਦਾ, ਇਹ ਕੰਮ ਕਿਉਂ ਨਹੀਂ ਕਰਦਾ, ਇੰਨਾ ਆਲਸੀ ਕਿਉਂ ਆ। ਕਾਫੀ ਦਿਨ ਜਦੋਂ ਇਦਾਂ ਹੀ ਲੰਘ ਜਾਂਦੇ, ਉਹ ਨਹੀਂ ਸੁਧਰਦਾ, ਤਾਂ ਉਹਦਾ ਪਿਓ ਉਹਨੂੰ ਇੱਕ ਵਾਰੀ ਆਵਾਜ਼ ਮਾਰਦਾ ਅੰਦਰੋਂ ਕਮਰੇ ਚੋਂ, ਬਾਹਰ ਬੈਠਾ ਸੀ। ਕਹਿੰਦਾ ਵੀ ਗੱਲ ਸੁਣ, ਅੰਦਰ ਨਾ ਅਲਮਾਰੀ ਦੇ ਵਿੱਚ ਇੱਕ ਘੜੀ ਪਈ ਆ, ਵੀ ਉਹ ਬਾਹਰ ਲੈ ਕੇ ਆ। ਉਹਦਾ ਮੁੰਡਾ ਗੱਲ ਮੰਨ ਲੈਂਦਾ ਜੀ, ਅਲਮਾਰੀ ਦੇ ਵਿੱਚੋਂ ਇੱਕ ਘੜੀ ਜਿਹੜੀ ਪਈ ਸੀ ਉਹ ਕੱਢ ਕੇ ਲੈ ਕੇ ਆਉਂਦਾ। ਉਹ ਕਹਿੰਦਾ ਦੱਸੋ ਜੀ ਹੁਣ ਇਹਦਾ ਕੀ ਕਰਨਾ? ਉਹਦਾ ਬੁੱਢਾ ਪਿਓ ਕਹਿੰਦਾ ਵਾ ਵੀ ਇਹਨੂੰ ਬਾਜ਼ਾਰ ਦੇ ਵਿੱਚ ਲੈ ਕੇ ਜਾ ਤੇ ਪੁੱਛ ਕੇ ਆ ਦੁਕਾਨ ਵਾਲਿਆਂ ਨੂੰ ਵੀ ਇਹਦੀ ਕਿੰਨੀ ਕੁ ਕੀਮਤ ਆ। ਉਹਨੂੰ ਲੱਗਦਾ ਵੀ ਸ਼ਾਇਦ ਇਹ ਘੜੀ ਵੇਚਣੀ ਹੋਊਗੀ ਤੇ ਕੀ ਪਤਾ, ਉਹ ਸੋਚਦਾ ਵਾ ਨਲਾਇਕ ਮੁੰਡਾ ਵੀ ਘੜੀ ਵੇਚ ਕੇ ਸ਼ਾਇਦ ਮੈਨੂੰ ਹੀ ਪੈਸੇ ਮਿਲ ਜਾਣ। ਉਹ ਬੜੇ ਚਾਅ ਦੇ ਨਾਲ ਚਲਿਆ ਜਾਂਦਾ, ਹਰ ਦੁਕਾਨ ਤੇ ਜਾਂਦਾ, ਪੁੱਛਦਾ ਵੀ ਇਹ ਘੜੀ ਦੀ ਕਿੰਨੀ ਕੀਮਤ ਆ। ਕੋਈ ਉਹਨੂੰ ਕਹਿੰਦਾ ਜੀ ਇਹ ਪੰਜ ਸੌ ਦੀ ਆ, ਕੋਈ ਕਹਿੰਦਾ ਚਾਰ ਸੌ ਦੀ ਆ, ਕੋਈ ਸੱਤ ਸੌ ਦੀ ਕਹਿ ਦਿੰਦਾ, ਕੋਈ ਹਜ਼ਾਰ ਦੀ ਕਹਿ ਦਿੰਦਾ। ਮਤਲਬ ਸਾਰਿਆਂ ਨੇ ਉਹਦੇ ਮੁੱਲ ਜਿਹੜੇ ਅਲੱਗ-ਅਲੱਗ ਪਾਏ, ਕਈਆਂ ਨੇ ਇੱਕੋ ਜਿਹੇ ਪਾਏ ਤੇ ਕਿਸੇ ਨੇ ਬਿਲਕੁਲ ਘੱਟ, ਕਿਸੇ ਨੇ ਵੱਧ ਵੀ ਪਾਤੇ। ਉਹ ਜਦੋਂ ਸਾਰੀਆਂ ਕੀਮਤਾਂ ਪੁੱਛ ਕੇ ਥੋੜਾ ਸਮਾਂ ਲਗਾ ਕੇ ਘਰ ਵਾਪਸ ਆ ਜਾਂਦਾ, ਆਪਣੇ ਬੁੱਢੇ ਪਿਓ ਨੂੰ ਕਹਿੰਦਾ ਜੀ ਹੁਣ ਸਾਰਿਆਂ ਦੇ ਕਹਿੰਦਾ ਰੇਟ ਵੱਖਰੇ ਨੇ ਜੀ, ਕੋਈ ਇਹਨੂੰ ਪੰਜ ਸੌ ਦੀ ਕਹਿ ਰਿਹਾ, ਕੋਈ ਹਜ਼ਾਰ ਦੀ ਕਹਿ ਰਿਹਾ, ਕੋਈ ਅੱਠ ਸੌ ਦੀ, ਕੋਈ ਚਾਰ ਸੌ ਦੀ। ਕਹਿੰਦਾ ਪਿਓ ਕਹਿੰਦਾ ਚੱਲ ਠੀਕ ਆ, ਅੱਜ ਦਾ ਦਿਨ ਇਹੀ ਕਰਨਾ ਸੀ, ਕੱਲ ਨੂੰ ਦੇਖਾਂਗੇ, ਤੂੰ ਜਾ ਕੇ ਘੜੀ ਅਲਮਾਰੀ 'ਚ ਵਾਪਸ ਰੱਖ ਆ। ਚਲੋ ਜੀ, ਮੁੰਡਾ ਇਦਾਂ ਹੀ ਕਰਦਾ, ਘੜੀ ਫੇਰ ਅਲਮਾਰੀ 'ਚ ਵਾਪਸ ਰੱਖ ਆਉਂਦਾ। ਅਗਲਾ ਦਿਨ ਚੜ੍ਹਦਾ ਜੀ, ਉਹ ਫੇਰ ਸਮੇਂ ਤੇ ਉੱਠਦਾ ਨਹੀਂ ਉਹਦਾ ਮੁੰਡਾ। ਜਦੋਂ ਦੁਪਹਿਰਾ ਹੋ ਜਾਂਦਾ ਤੇ ਫੇਰ ਉਹਨੂੰ ਆਵਾਜ਼ ਮਾਰਦਾ ਵੀ ਭਾਈ ਬਾਹਰ ਆ। ਉਹ ਮੁੰਡਾ ਫੇਰ ਬਾਹਰ ਆਉਂਦਾ ਤੇ ਉਹਦਾ ਪਿਓ ਕਹਿੰਦਾ ਵੀ ਘੜੀ ਕੱਲ੍ਹ ਵਾਲੀ ਫੇਰ ਕੱਢ ਕੇ ਲਿਆ, ਤੂੰ ਫੇਰ ਉਹ ਬਾਜ਼ਾਰ 'ਚ ਲੈ ਕੇ ਜਾਣੀ ਆ। ਉਹਦਾ ਮੁੰਡਾ ਸੋਚਦਾ ਵੀ ਸ਼ਾਇਦ ਜਿਹਨੇ ਸਾਰਿਆਂ ਤੋਂ ਵੱਧ ਮੁੱਲ ਪਾਇਆ ਸੀ ਪਿਓ ਮੇਰਾ, ਉਹਦੇ ਕੋਲ ਭੇਜੂਗਾ ਤੇ ਕਹੂਗਾ ਵੀ ਪੈਸੇ ਲਿਆ। ਉਹ ਫੇਰ ਬੜੇ ਚਾਅ ਨਾਲ ਘੜੀ ਲੈ ਆਉਂਦਾ ਤੇ ਜਦੋਂ ਪਿਓ ਕਹਿੰਦਾ ਵੀ ਅੱਜ ਤੂੰ ਇਹ ਪੁੱਛ ਕੇ ਆਉਣਾ ਵੀ ਇਹਦੇ ਵਿੱਚ ਜਿਹੜਾ ਸਮਾਂ ਚੱਲਦਾ ਉਹਦੀ ਕੀਮਤ ਕੀ ਆ, ਸਾਰੇ ਦੁਕਾਨਦਾਰਾਂ ਨੂੰ ਤੇ ਇਹ ਪੁੱਛ ਕੇ ਅੱਜ। ਮੁੰਡਾ ਰਾਜੀ ਹੋ ਜਾਂਦਾ, ਚਲਿਆ ਜਾਂਦਾ ਜੀ ਘੜੀ ਲੈ ਕੇ ਤੇ ਜਿਹੜੀਆਂ ਜਿਹੜੀਆਂ ਦੁਕਾਨਾਂ ਤੇ ਉਹ ਗਿਆ ਸੀ ਉਹਦੀ ਘੜੀ ਦੀ ਕੀਮਤ ਪੁੱਛਣ, ਉਸੇ ਦੁਕਾਨ ਤੇ ਜਾ ਜਾ ਕੇ ਉਹ ਸਮੇਂ ਦੀ ਕੀਮਤ ਪੁੱਛੀ ਜਾਂਦਾ। ਹੁਣ ਜਿਹੜੇ ਤਾਂ ਆਮ ਦੁਕਾਨਦਾਰ ਸੀ ਉਹ ਉਹਨਾਂ ਨੂੰ ਇਹ ਲੱਗਿਆ ਵੀ ਸ਼ਾਇਦ ਇਹ ਬੰਦਾ ਮੈਂਟਲੀ ਤੌਰ ਤੇ ਠੀਕ ਨਹੀਂ ਹੈਗਾ, ਇਹਦੀ ਮਾਨਸਿਕ ਸਿਹਤ ਖਰਾਬ ਆ, ਵੀ ਕੱਲ੍ਹ ਨੂੰ ਇਹ ਘੜੀ ਦਾ ਮੁੱਲ ਪਵਾਉਂਦਾ ਫਿਰਦਾ ਸੀ, ਅੱਜ ਇਹ ਸਮੇਂ ਦਾ ਮੁੱਲ ਪਵਾਉਂਦਾ ਫਿਰਦਾ। ਕੋਈ ਉਹਨੂੰ ਸਿੱਧੇ ਰਾਹ ਪਾਉਂਦਾ ਨਹੀਂ, ਕੋਈ ਉਹਨੂੰ ਬਾਹਰ ਕੱਢਦਾ, ਕੋਈ ਉਹਨੂੰ ਬੋਲਦਾ, ਕੋਈ ਉਹਨੂੰ ਭਜਾ ਦਿੰਦਾ।
ਚਲੋ ਜੀ, ਇੱਦਾਂ ਕਰਾ ਕੇ ਬੇਇੱਜ਼ਤੀ ਉਹ ਇੱਕ ਆਖਰੀ ਦੁਕਾਨ ਤੇ ਪਹੁੰਚਦਾ। ਉੱਥੇ ਇੱਕ ਬੁੜਾ ਦੁਕਾਨਦਾਰ ਬੈਠਾ ਸੀ, ਕਾਫੀ ਸੁਲਝਿਆ ਹੋਇਆ। ਉਹਨੂੰ ਜਾ ਕੇ ਪੁੱਛਦਾ ਵੀ ਸਮੇਂ ਦੀ ਕੀਮਤ ਕੀ ਆ। ਉਹ ਬੁੜਾ ਆਦਮੀ ਸਮਝ ਜਾਂਦਾ ਵੀ ਇਹ ਬੰਦਾ ਕੀ ਪੁੱਛਣਾ ਚਾਹੁੰਦਾ ਤੇ ਕੀ ਇਹਦੇ ਪਿੱਛੇ ਕਾਰਨ ਹੋ ਸਕਦਾ। ਉਹਨੂੰ ਬਿਠਾਉਂਦਾ ਵਾ ਤੇ ਸਮਝਾਉਂਦਾ ਵਾ ਕਿ ਜਿਹੜੀ ਚੀਜ਼ ਦੀ ਤੂੰ ਕੀਮਤ ਪੁੱਛਦਾ ਫਿਰਦਾ ਨਾ ਸਮੇਂ ਦੀ, ਜਿਹੜਾ ਸਮਾਂ ਨਿਕਲ ਗਿਆ, ਭਾਵੇਂ ਇੱਕ ਸਕਿੰਟ ਵੀ ਤੂੰ ਕਿਸੇ ਕੰਮ ਤੋਂ ਲੇਟ ਹੋ ਗਿਆ, ਉਹਦਾ ਭਾਵੇਂ ਕਰੋੜਾਂ ਰੁਪਈਆ ਵੀ ਦੇ ਦੇ, ਉਹ ਵਾਪਸ ਨਹੀਂ ਮਿਲਣਾ। ਸੋ ਸਮੇਂ ਦੀ ਕੋਈ ਕੀਮਤ ਨਹੀਂ ਹੁੰਦੀ, ਅਣਮੋਲ ਆ ਇਹ ਸਮਾਂ। ਇਹਨੂੰ ਚੰਗੇ ਪਾਸੇ ਲਾਏਗਾ ਤਾਂ ਇਹ ਬਹੁਤ ਕੀਮਤੀ ਚੀਜ਼ ਆ, ਜੇ ਇਹਨੂੰ ਮਾੜੇ ਪਾਸੇ ਲਾਏਗਾ ਤਾਂ ਫਿਰ ਇਹ ਪਛਤਾਵੇ ਹੀ ਪੱਲੇ ਛੱਡਦਾ ਹੁੰਦਾ ਸਮਾਂ, ਹੋਰ ਤੇਰੇ ਪੱਲੇ ਇਹਨੇ ਕੁਝ ਨਹੀਂ ਛੱਡਣਾ। ਸੋ ਸਮੇਂ ਦੀ ਕੀਮਤ ਨਹੀਂ ਕੋਈ ਪਾ ਸਕਦਾ। ਸਮੇਂ ਦੀ ਕੀਮਤ ਪਾਉਣੀ ਉਹ ਆਪਣੇ ਹੱਥ ਆ, ਉਹ ਇਸ ਤਰੀਕੇ ਦੇ ਨਾਲ ਹੀ ਪਾ ਸਕਦੇ ਆ ਕਿ ਇਹਨੂੰ ਚੰਗੇ ਪਾਸੇ ਲਾਈਏ ਜਾਂ ਮਾੜੇ ਪਾਸੇ ਲਾਈਏ। ਸੋ ਸਮਾਂ ਜਿਹੜਾ ਉਹਨੇ ਬੜੇ ਵਿਸਥਾਰ ਦੇ ਨਾਲ ਉਹਨੂੰ ਸਮਝਾ ਕੇ ਘਰੇ ਤੋਰਿਆ। ਆਪਣੇ ਪਿਓ ਦੇ ਕੋਲ ਆਉਂਦਾ, ਦੱਸਦਾ ਵਾ ਸਾਰੀ ਗੱਲ ਕਿ ਪਿਤਾ ਜੀ ਮੇਰੀਆਂ ਅੱਖਾਂ ਖੁੱਲ੍ਹ ਗਈਆਂ, ਮੈਨੂੰ ਸਮੇਂ ਦੀ ਕੀਮਤ ਉਸ ਬੰਦੇ ਨੇ ਸਮਝਾਤੀ ਤੇ ਤੁਹਾਡੀ ਵੀ ਸਮਝ ਆ ਗਈ ਕਿ ਤੁਸੀਂ ਮੈਨੂੰ ਬਾਜ਼ਾਰ ਦੇ ਵਿੱਚ ਭੇਜਿਆ ਕਿਉਂ ਸੀ। ਉਸ ਦਿਨ ਤੋਂ ਹੀ ਉਹ ਆਪਣਾ ਜਿਹੜਾ ਲਾਈਫ ਸਟਾਈਲ ਆ ਉਹ ਚੇਂਜ ਕਰਦਾ ਵਾ, ਡਿਸਿਪਲਨਡ ਲਾਈਫ ਆ ਉਹ ਜਿਉਣ ਲੱਗ ਜਾਂਦਾ, ਚੰਗੇ ਪਾਸੇ ਆਪਣਾ ਸਮਾਂ ਬਿਤਾਉਣ ਲੱਗ ਜਾਂਦਾ ਤੇ ਕੰਮਕਾਰ ਵੀ ਕਰਨਾ ਸ਼ੁਰੂ ਕਰ ਦਿੰਦਾ। ਦੋਸਤੋ ਦੇਖੋ ਕਿੰਨੀ ਸੋਹਣੀ ਸਿੱਖਿਆ ਵਾ ਕਿ ਸਮੇਂ ਦੀ ਕੀਮਤ ਆਪਾਂ ਨੂੰ ਪਾਉਣੀ ਚਾਹੀਦੀ ਹੈ, ਸਮੇਂ ਦੀ ਕਹਿੰਦੇ ਕਦਰ ਕਰੀਏ। ਸਿਆਣੇ ਕਹਿੰਦੇ ਨੇ ਜਿਹੜੇ ਬੰਦੇ ਨੇ ਸਮੇਂ ਦੀ ਕਦਰ ਨਹੀਂ ਕੀਤੀ ਤੇ ਫਿਰ ਸਮਾਂ ਉਹਦੀ ਕਦਰ ਵੀ ਨਹੀਂ ਕਰਦਾ। ਸਾਰਿਆਂ ਨੂੰ ਇੱਕ ਬਰਾਬਰ ਆਪਾਂ ਚੌਵੀ ਘੰਟੇ ਮਿਲੇ ਹੋਏ ਆਪਾਂ ਨੂੰ, ਭਾਵੇਂ ਕੋਈ ਅਮੀਰ ਆ, ਭਾਵੇਂ ਕੋਈ ਗਰੀਬ ਆ, ਉੱਚਾ ਨੀਵਾਂ, ਵੱਡਾ ਛੋਟਾ, ਕੋਈ ਵੀ, ਸਾਰਿਆਂ ਨੂੰ ਬਰਾਬਰ ਸਮਾਂ ਮਿਲਿਆ। ਫਰਕ ਇਹ ਆ ਆਪਾਂ ਉਸ ਸਮੇਂ ਨੂੰ ਕਿਵੇਂ ਬਿਤਾਉਂਦੇ ਆ, ਚੰਗੇ ਪਾਸੇ ਲਾ ਕੇ ਸਮਾਂ ਆਪਣਾ ਬਿਤਾ ਰਹੇ ਆ ਜਾਂ ਮਾੜੇ ਪਾਸੇ ਲਗਾ ਕੇ, ਇਹ ਫੈਸਲਾ ਅਸੀਂ ਕਰਨਾ। ਸੋ ਮੈਂ ਕਹੂੰਗਾ ਹਮੇਸ਼ਾ ਚੰਗੇ ਪਾਸੇ ਸਮਾਂ ਬਿਤਾਉਣ ਦੀ ਕੋਸ਼ਿਸ਼ ਕਰੋ, ਲੰਘਿਆ ਵੇਲਾ ਮੁੜ ਕੇ ਕਦੇ ਨਹੀਂ ਆਉਂਦਾ। ਬਹੁਤ ਬਹੁਤ ਧੰਨਵਾਦ ਜੀ। ਅਗਲੀ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ ਜਲਦੀ ਹਾਜ਼ਰ ਹੋਣਾ।